ਲੋਕਾਂ ਨੇ ਆਪਣੀਆਂ ਸ਼ਿਕਾਇਤਾਂ ਸਾਨੂੰ ਜਿਹੜੀਆਂ ਆਨਲਾਈਨ ਕੀਤੀਆਂ ਸੀਗੀਆਂ, ਉਹਦਾ ਜਿਹੜੀਆਂ ਸਾਨੂੰ ਈਮੇਲਾਂ ਦੇ ਥਰੂ ਕੀਤੀਆਂ, ਉਹ ਸਾਨੂੰ 75 ਆਈਆਂ ਸੀਗੀਆਂ। ਅਸੀਂ ਉਹਦੇ ਚੋਂ 51 ਜਿਹੜੀਆਂ 51 ਇੱਕ ਮਹੀਨੇ ਦੇ ਵਿੱਚ ਵਿੱਚ ਜਿਹੜੀਆਂ ਹੱਲ ਕਰਤੀਆਂ ਔਰ 8 ਸਾਡੀਆਂ ਇਸ ਕਰਕੇ ਰਹਿ ਗਈਆਂ ਕਿ ਜਿਹੜੇ ਬੰਦਿਆਂ ਨੇ ਸਾਨੂੰ ਈਮੇਲਾਂ ਕੀਤੀਆਂ ਸੀਗੀਆਂ, ਉਹਨਾਂ ਨੇ ਆਪਣਾ ਨਾਲ ਨਾ ਤੇ ਇੰਡੀਆ ਦਾ ਐਡਰੈਸ ਲਿਖਿਆ, ਨਾ ਹੀ ਉਹਨਾਂ ਨੇ ਆਪਣੇ ਉਸ ਕੰਟਰੀ ਦਾ ਐਡਰੈਸ ਜਾਂ ਟੈਲੀਫੋਨ ਨਹੀਂ ਲਿਖਿਆ। ਮੇਰੀ ਤੁਹਾਡੇ ਥਰੂ, ਮੈਂ ਪਹਿਲਾਂ ਵੀ ਬੇਨਤੀ ਕੀਤੀ ਹੈ ਉੱਤੇ, ਇੱਕ ਵਾਰ ਫੇਰ ਬੇਨਤੀ ਹੈ ਤੁਹਾਡੇ ਥਰੂ ਦੁਨੀਆ ਭਰ ਦੇ NRI ਨੂੰ ਕਿ ਜਦੋਂ ਵੀ ਸਾਨੂੰ ਈਮੇਲ ਕਰਦੇ ਹੋ, ਉਦੋਂ ਸਾਨੂੰ ਆਪਣੇ ਦੇਸ਼ ਦਾ ਐਡਰੈਸ, ਆਪਣੀ ਨਾਲ ਟੈਲੀਫੋਨ ਨੰਬਰ ਤੇ ਆਪਣਾ ਜਿਹੜਾ ਇੰਡੀਆ ਦਾ ਤੁਹਾਡਾ ਐਡਰੈਸ ਹੈ ਔਰ ਇੰਡੀਆ ਦੇ ਵਿੱਚ ਜਿਹੜਾ ਕੋਈ ਤੁਹਾਡਾ ਰਿਲੇਟਿਵ, ਭੈਣ ਭਰਾ ਸਾਡੇ ਨਾਲ ਸੰਪਰਕ ਕਰ ਸਕਦਾ, ਉਹਦਾ ਨੰਬਰ ਜਿਹੜਾ ਜ਼ਰੂਰ ਭੇਜਿਆ ਕਰੋ। ਸੋ 8 ਕੇਸ ਸਾਡੇ ਉਹ ਰਹਿ ਗਏ, ਬਾਕੀ ਕੇਸ ਸਾਡੇ ਇਨ ਪ੍ਰੋਸੈਸ ਹੈ। ਉਹ ਮੇਰਾ ਖਿਆਲ ਹੈ ਹਫਤੇ ਦੇ ਵਿੱਚ ਵਿੱਚ ਪਿਛਲੀ ਮਿਲਣੀ ਵਾਲੇ ਕੇਸ ਜਿਹੜੇ ਆ, ਅਸੀਂ ਸਾਰੇ ਹੱਲ ਕਰ ਦਿਆਂਗੇ। ਹੁਣ ਜਦੋਂ ਅਸੀਂ ਇਹ NRI ਮਿਲਣੀ ਦੂਜੀ ਅੱਜ ਵਾਲੀ ਮਿਲਣੀ ਜਦੋਂ ਅਨਾਉਂਸ ਕੀਤੀ ਤੇ ਸਾਨੂੰ 103 ਈਮੇਲਾਂ ਜਿਹੜੀਆਂ ਟੋਟਲ ਆਈਆਂ, 103 ਕੇਸ ਜਿਹੜੇ ਆ ਸਾਨੂੰ ਕੀਤੇ ਆ ਤੇ ਹੁਣੇ 2.5 ਘੰਟਿਆਂ 'ਚ ਸਾਨੂੰ ਜਿਹੜਾ 49 ਵੱਖ-ਵੱਖ ਦੇਸ਼ਾਂ ਤੋਂ, ਮੈਨੂੰ ਖੁਸ਼ੀ ਹੈ ਕਿ ਦੁਨੀਆ ਦੇ ਵੱਖ-ਵੱਖ ਦੇਸ਼ਾਂ ਤੋਂ, ਬਹੁਤ ਦੇਸ਼ਾਂ ਤੋਂ ਜਿਹੜੇ ਸਾਡੇ ਭੈਣ ਭਰਾ NRI, ਉਹਨਾਂ ਨੇ ਆਪਣੇ ਕੇਸ ਜਿਹੜੇ ਦੱਸੇ ਆ। ਸਾਡਾ ਆਨਲਾਈਨ ਮਿਲਣੀ ਕਰਨ ਦਾ ਇਹ ਜਿਹੜਾ ਅਸੀਂ ਪ੍ਰੋਗਰਾਮ ਬਣਾਇਆ, ਇਹਦਾ ਮਤਲਬ ਪਹਿਲਾਂ ਅਸੀਂ ਪਿਛਲੇ 2 ਸਾਲਾਂ ਦੇ ਵਿੱਚ NRI ਮਿਲਣੀਆਂ ਕੀਤੀਆਂ ਸੀਗੀਆਂ ਵੱਖ-ਵੱਖ ਸ਼ਹਿਰਾਂ 'ਚ, ਵੱਖ-ਵੱਖ ਏਰੀਏ ਦੇ ਵਿੱਚ। ਉਹਦੇ 'ਚ ਵੀ ਸਾਨੂੰ ਕਰੀਬ 2000 ਕੇਸ ਜਿਹੜਾ ਪ੍ਰਾਪਤ ਹੋਇਆ ਸੀਗਾ ਤੇ ਅਸੀਂ ਕਰੀਬ ਹੁਣ ਤੱਕ ਉਹਦੇ ਚੋਂ 1700-1800 ਕੇਸ ਜਿਹੜਾ ਹੱਲ ਕਰਤਾ। ਪਰ ਅਸੀਂ ਦੇਖਿਆ ਕਿ ਲੋਕ ਵਿਚਾਰੇ ਕੋਈ ਇੰਗਲੈਂਡ ਤੋਂ ਆਉਂਦਾ, ਕੋਈ ਨਿਊਯਾਰਕ ਤੋਂ ਆਉਂਦਾ, ਬੜੀ ਦੂਰੋਂ ਦੂਰੋਂ ਆਉਂਦੇ ਆ। ਸੋ ਅਸੀਂ ਐਰਕਾਂ ਦੇ ਸਾਲ ਹੱਲ ਕੱਢਿਆ ਕਿ ਆਪਾਂ ਇਹ ਤਜਰਬਾ ਕਰਕੇ ਦੇਖਦੇ ਹਾਂ ਕਿ ਆਨਲਾਈਨ ਜਿਹੜੇ ਲੋਕ ਜਿਹੜੇ ਵਿਚਾਰੇ ਕਰਨ, ਕਿਉਂ ਆਪਣੀਆਂ ਇੰਨੀਆਂ ਮਹਿੰਗੀਆਂ ਟਿਕਟਾਂ ਜਿਹੜੇ ਖਰੀਦਦੇ ਆ। ਸੋ ਮੈਨੂੰ ਲੱਗਾ ਕਿ ਬਹੁਤ ਵਧੀਆ, ਪਿਛਲੀ ਵਾਰ 25 ਸੀ, ਅੱਜ 49 ਬੰਦੇ ਡਬਲ ਹੋ ਗਏ। ਮਤਲਬ ਅੱਜ ਆਨਲਾਈਨ ਜਿਹੜੇ ਆਏ, ਆਪਣੀਆਂ ਸ਼ਿਕਾਇਤਾਂ ਜਿਹੜੀਆਂ ਦੱਸੀਆਂ ਔਰ ਅਸੀਂ ਪੂਰੀ ਜ਼ਿੰਮੇਵਾਰੀ ਦੇ ਨਾਲ ਇਹ ਜਿਹੜੀਆਂ ਸ਼ਿਕਾਇਤਾਂ ਨੇ ਇਹਦਾ ਹੱਲ ਕਰਾਂਗੇ। ਔਰ ਦੂਜਾ ਜਿਹੜਾ ਪੰਜਾਬ ਦੇ ਬਾਰੇ ਦੇ ਵਿੱਚ ਬਾਹਰ ਬੈਠੇ ਲੋਕ ਕੁਝ ਅਫਵਾਹਾਂ ਉਡਾ ਦਿੰਦੇ ਆ, ਕੁਝ ਕਹਿੰਦੇ ਆ ਕਿ ਸਾਡੀ ਉੱਥੇ ਸੁਣਵਾਈ ਨਹੀਂ ਹੁੰਦੀ ਜੀ। ਕੋਈ ਲੋਕਾਂ ਨੇ ਅੱਜ ਵੀ ਕਿਹਾ, ਆਨਲਾਈਨ ਕਿਹਾ, ਉਹਨਾਂ ਨੇ ਆਪਣੀਆਂ ਸ਼ਿਕਾਇਤਾਂ ਕੀਤੀਆਂ ਕਿ ਅਸੀਂ 3-3 ਸਾਲ ਤੋਂ ਲੱਗੇ ਆ, 2-2 ਸਾਲ ਤੋਂ ਲੱਗੇ ਆ। ਇੱਕ ਭਾਈ ਸਾਹਿਬ ਕਹਿ ਰਹੇ ਸੀ 4 ਸਾਲ ਤੋਂ ਲੱਗੇ ਆ ਜੀ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਪਰ ਅਸੀਂ ਇਸੇ ਕਰਕੇ ਇਹ ਜਿਹੜਾ ਪ੍ਰੋਗਰਾਮ ਸ਼ੁਰੂ ਕੀਤਾ ਹੈ, ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਔਰ ਸਾਡੇ ਪੰਜਾਬ ਦੇ ਚੀਫ ਮਿਨਿਸਟਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਅਗਵਾਈ ਦੇ ਹੇਠ ਜਿਹੜਾ ਅਸੀਂ ਪੂਰੀ ਦੁਨੀਆ ਦੇ NRIਆਂ ਨੂੰ ਇਹ ਮੈਸੇਜ ਕਨਵੇ ਕਰਨਾ ਚਾਹੁੰਦੇ ਹਾਂ ਕਿ ਪੰਜਾਬ ਸਰਕਾਰ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀ ਹੈ। ਪੰਜਾਬ ਸਰਕਾਰ ਤੁਹਾਡੇ ਜਾਨ ਮਾਲ ਦੀ ਸੁਰੱਖਿਆ ਦੀ ਗਰੰਟੀ ਦਿੰਦੀ ਹੈ। ਪੰਜਾਬ ਸਰਕਾਰ ਤੁਹਾਡਾ ਕੋਈ ਬਿਜ਼ਨਸ ਇੱਥੇ ਸ਼ੁਰੂ ਆ, ਉਹਨੂੰ ਬਚਾਉਣ ਦੇ ਵਿੱਚ ਮਦਦ ਕਰੂਗੀ। ਤੁਸੀਂ ਕੋਈ ਸ਼ੁਰੂ ਕਰਨਾ ਹੈ, ਉਹਨੂੰ ਸ਼ੁਰੂ ਕਰਾਉਣ ਦੇ ਵਿੱਚ ਤੁਹਾਡੀ ਜਿਹੜੀ ਫੁੱਲ ਮਦਦ ਕਰੂਗੀ। ਇਸ ਕਰਕੇ ਅਸੀਂ ਚਾਹੁੰਦੇ ਹਾਂ, ਕਈ ਲੋਕ ਕਹਿ ਦਿੰਦੇ ਆ ਕਿ ਅਸੀਂ ਵੀ ਆਉਂਦੇ ਨਹੀਂ ਡਰਦੇ, ਸਾਡੇ ਤੇ ਪਰਚਾ ਹੋ ਜਾਣਾ। ਇੱਕ ਮੈਂ ਪਿਛਲੀ ਵਾਰ ਵੀ ਕਿਹਾ ਸੀ, ਅੱਜ ਤੁਹਾਡੇ ਥਰੂ ਕਹੂੰਗਾ ਕਿ ਜਿਹੜੇ NRI ਵੀਰ, ਮੇਰੇ ਕੋਲ ਪਿਛਲੇ ਨਵੰਬਰ ਮਹੀਨੇ ਤਿੰਨ ਚਾਰ NRIਆਂ ਨੇ ਕਾਲਾਂ ਕੀਤੀਆਂ ਕਿ ਸਰ, ਅਸੀਂ ਆ ਨਹੀਂ ਸਕਦੇ ਇੰਡੀਆ। ਮੈਂ ਕਿਹਾ ਕੀ ਹੋਇਆ? ਕਹਿੰਦੇ ਜੀ ਸਾਡੇ ਤੇ ਝੂਠੇ ਪਰਚੇ ਦਰਜ ਹੋਏ ਆ ਪ੍ਰਾਪਰਟੀ ਦੇ ਕਰਕੇ, ਜਿਹੜੀ ਵਿਰੋਧੀ ਪਾਰਟੀ ਉਹਨਾਂ ਨੇ ਸਾਡੇ ਤੇ ਪਰਚੇ ਦਰਜ ਕਰਾਤੇ ਆ। ਮੈਂ ਤੁਹਾਡੇ ਥਰੂ ਫਿਰ ਇੱਕ ਵਾਰ ਸਾਰੀ ਦੁਨੀਆ ਦੇ NRIਆਂ ਨੂੰ ਕਹਿਣਾ ਚਾਹੁੰਦਾ ਕਿ ਜੇ ਤੁਹਾਡੇ ਤੇ ਕੋਈ ਤੁਹਾਡੀ ਪ੍ਰਾਪਰਟੀ ਕਰਕੇ, ਕੋਈ ਜਾਤੀ ਮਸਲੇ ਕਰਕੇ ਜੇ ਕੋਈ ਝੂਠਾ ਕੇਸ ਦਰਜ ਹੋਇਆ ਤੇ ਤੁਸੀਂ ਆਓ, ਮੇਰੇ ਨਾਲ ਸੰਪਰਕ ਕਰੋ, ਸਾਡੇ ਮਹਿਕਮੇ ਨਾਲ ਸੰਪਰਕ ਕਰੋ, ਸਰਕਾਰ ਨਾਲ ਸਾਡੀ ਨਾਲ ਸੰਪਰਕ ਕਰੋ। ਅਸੀਂ ਤੁਹਾਡੇ ਸਾਰੇ ਕੇਸ ਜਿਹੜੇ ਆ, ਉਹ ਰੱਦ ਵੀ ਕਰਾਵਾਂਗੇ ਜਿਹੜੇ ਜਿਹੜੇ ਹੋਏ ਆ, ਔਰ ਤੁਹਾਡੀ ਜਿਹੜੀ ਕੁਝ ਲੋਕਾਂ ਨੇ ਚਾਲ ਚੱਲ ਕੇ ਤੁਹਾਡੀ ਐਂਟਰੀ ਬੰਦ ਕਰਾਈ ਇੰਡੀਆ ਦੀ, ਉਹ ਐਂਟਰੀ ਵੀ ਓਪਨ ਕਰਾਵਾਂਗੇ। ਤੁਸੀਂ ਆਓ, ਪੰਜਾਬ ਤੁਹਾਡਾ, ਪਿੰਡ ਤੁਹਾਡਾ, ਸ਼ਹਿਰ ਤੁਹਾਡਾ, ਜ਼ਮੀਨ ਤੁਹਾਡੀ ਹੈ, ਕੋਠੀ ਤੁਹਾਡੀ ਹੈ, ਆਰਾਮ ਨਾਲ ਆਓ। ਤੁਹਾਨੂੰ ਕੋਈ ਵੀ ਕੋਈ ਬੰਦਾ ਪੰਜਾਬ ਦੇ ਵਿੱਚ ਕਿਸੇ NRI ਦੀ ਪ੍ਰਾਪਰਟੀ ਦੇ ਉੱਤੇ ਕਬਜ਼ਾ ਨਹੀਂ ਕਰ ਸਕਦਾ। ਜਿਹੜਾ ਕਬਜ਼ਾ ਕਰੂਗਾ, ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ ਔਰ ਕਬਜ਼ਾ ਲੈ ਕੇ ਦਵਾਂਗੇ। ਕੁਝ ਲੋਕਾਂ ਨੇ ਕੁਝ ਏਰੀਆ ਦੇ ਵਿੱਚ, ਜਿੱਦਾਂ ਮੰਨ ਲਓ ਕਿ ਜਲੰਧਰ ਦਾ ਏਰੀਆ, ਉੱਥੋਂ ਬਹੁਤ ਸ਼ਿਕਾਇਤਾਂ ਆਉਂਦੀਆਂ ਕਿ ਸਾਡੀ ਕੋਠੀ ਮੱਲ ਲਈ ਜੀ, ਸਾਡਾ ਪਲਾਟ ਮੱਲ ਲਿਆ ਜੀ। ਅੱਜ ਵੀ ਇੱਕ ਕੇਸ ਦੇ ਵਿੱਚ ਉਹ ਕਹਿ ਰਹੇ ਕਿ ਸਾਡੀ ਕੋਠੀ ਕਿਸੇ ਨੇ ਮੱਲ ਲਈ ਹੈ। ਸੋ ਮੈਂ ਕਹਿਣਾ ਚਾਹੁੰਦਾ ਕਿ ਅਸੀਂ ਕਿਸੇ ਵੀ ਤਰ੍ਹਾਂ ਦਾ ਜਿਹੜਾ ਵੀ ਕੋਈ ਬੰਦਾ NRI ਦੀ ਪ੍ਰਾਪਰਟੀ ਦੇ ਉੱਤੇ ਕਬਜ਼ਾ ਕਰੂਗਾ, ਪੰਜਾਬ ਸਰਕਾਰ ਕਬਜ਼ਾ ਨਹੀਂ ਹੋਣ ਦਊਗੀ। ਉਹਦੀ ਸੁਰੱਖਿਆ ਕਰਨਾ ਸਾਡੀ ਡਿਊਟੀ ਹੈ। NRI sir Punjab ਦੀ ਰੀੜ੍ਹ ਦੀ ਹੱਡੀ ਨੇ। NRI ਜਿਹੜਾ ਅੱਜ ਪੰਜਾਬ ਜਿੱਥੇ ਖੜਾ ਹੈ, ਜਿਸ ਵੀ ਹਾਲਤ ਦੇ ਵਿੱਚ ਖੜਾ ਹੈ, ਇਸ ਹਾਲਤ ਦੇ ਵਿੱਚ ਪੰਜਾਬ ਨੂੰ ਖੜਾ ਕਰਨ ਦੇ ਵਿੱਚ ਦੁਨੀਆ ਭਰ ਦੇ NRI ਦਾ ਬਹੁਤ ਵੱਡਾ ਰੋਲ ਹੈ। ਉਸ ਰੋਲ ਨੂੰ ਜਿਹੜਾ ਇਗਨੋਰ ਨਹੀਂ ਕੀਤਾ ਜਾ ਸਕਦਾ। ਸੋ ਇਹ ਜਿਹੜਾ ਅਸੀਂ ਸ਼ੁਰੂ ਕੀਤਾ NRI ਮਿਲਣੀ ਦਾ, ਇਹਨੂੰ ਬੜਾ ਜ਼ਬਰਦਸਤ ਰਿਸਪੌਂਸ ਮਿਲਿਆ। ਰੋਜ਼ ਹੀ ਕੇਸ ਆਉਂਦੇ ਆ। ਇਹ ਤੋਂ ਆ ਜਿਹੜੇ ਮੈਂ ਤੁਹਾਨੂੰ ਉੱਦਾਂ ਦੱਸਤੇ, ਸਾਡੇ ਕੋਲ ਐਵਰੀ ਡੇ ਰੋਜ਼ ਹੀ ਕੇਸ ਆ ਜਾਂਦੇ ਦਫ਼ਤਰ, ਮੇਰੇ ਘਰ, ਜਦੋਂ ਉੱਥੇ ਜਾਂਦੇ ਆ, ਆਪਣਾ ਅੰਮ੍ਰਿਤਸਰ ਜਾਂਦੇ ਆ, ਕੇਸ ਹੀ ਕੇਸ ਆਈ ਜਾਂਦੇ ਆ। ਮੈਂ ਹਰ ਇੱਕ ਨੂੰ ਕਹਿੰਦਾ ਕਿ ਕੋਈ ਨਹੀਂ, ਤੁਸੀਂ ਲਿਆਓ। ਸਾਨੂੰ ਸਿਰਫ ਪ੍ਰੋਬਲਮ ਆਉਂਦੀ ਹੈ ਜਿੱਥੇ ਹਾਈ ਕੋਰਟ ਮਾਨਯੋਗ ਜੱਜਾਂ ਨੇ ਕੋਈ ਫੈਸਲਾ ਕੀਤਾ ਜਾਂ ਥੜਲੀਆਂ ਕੋਰਟਾਂ ਨੇ ਕੋਈ ਫੈਸਲਾ ਕੀਤਾ, ਉੱਥੇ ਸਾਨੂੰ ਥੋੜੀ ਸਮੱਸਿਆ ਆਉਂਦੀ ਹੈ। ਪਰ ਜਿੱਥੇ ਕੋਰਟ ਨਹੀਂ ਇਨਵੋਲਵ, ਉੱਥੇ ਸਰ ਅਸੀਂ ਜਿਹੜਾ ਇੱਕ ਤਰਫੀ NRI ਦੀ ਮਦਦ ਕਰਨ ਲਈ ਜਿਹੜੇ ਤਿਆਰ ਰਹਿੰਦੇ ਆ ਕਿ ਕੋਈ ਵੀ ਆਵੇ, ਅਸੀਂ ਕਿਸੇ ਨੂੰ ਹਰ ਤਰ੍ਹਾਂ ਦੀ ਜਿਹੜੀ ਮਦਦ ਕਰਨੀ ਹੈ। ਸੋ ਮੈਂ ਸਮਝਦਾ ਕਿ ਅੱਜ ਦੀ NRI ਮਿਲਣੀ ਵੀ ਜਿਹੜੀ ਆ, ਉਹ ਬਹੁਤ ਸਫਲ ਰਹੀ ਹੈ। ਇੰਨੇ ਕੇਸ ਆਉਣੇ, 103 ਕੇਸ ਆਉਣੇ, 49 ਬੰਦੇ ਦੁਨੀਆ ਭਰ ਦੇ ਵੱਖ-ਵੱਖ ਦੇਸ਼ਾਂ ਤੋਂ ਆਨਲਾਈਨ ਹੋ ਕੇ ਆਪਣੀਆਂ ਸਮੱਸਿਆਵਾਂ ਦੱਸ ਰਹੇ ਆ। ਇਹਦੇ ਤੋਂ ਸਾਬਤ ਹੈ ਕਿ ਦੁਨੀਆ ਭਰ ਦੇ NRI ਜਿਹੜੇ, ਉਹਨਾਂ ਦਾ ਵਿਸ਼ਵਾਸ ਪੰਜਾਬ ਸਰਕਾਰ ਦੇ ਵਿੱਚ ਹੈ। ਪੰਜਾਬ ਸਰਕਾਰ ਵੀ ਉਹਨਾਂ ਨੂੰ ਇਹ ਵਿਸ਼ਵਾਸ ਦਿਵਾਉਣਾ ਚਾਹੁੰਦੀ ਹੈ ਕਿ ਅਸੀਂ ਤੁਹਾਡੇ ਨਾਲ ਚਟਾਨ ਦੀ ਤਰ੍ਹਾਂ ਖੜੇ। ਸਰ, ਮੇਰਾ ਆਪਣਾ ਪਰਿਵਾਰ NRI ਆ, ਇਸ ਕਰਕੇ ਮੈਂ ਕਿਸੇ ਵੀ NRI ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਪੰਜਾਬ 'ਚ ਨਹੀਂ ਆਉਣ ਦਿਆਂਗੇ। ਖੁੱਲੇ ਦਿਲ ਨਾਲ ਆਓ, ਆਪਣੇ ਕੇਸ ਲੈ ਕੇ ਆਓ, ਅਸੀਂ ਤੁਹਾਨੂੰ ਉਡੀਕਦੇ ਹਾਂ। ਪੰਜਾਬ ਆਪਣੀਆਂ ਬਾਹਾਂ ਖੋਲ ਕੇ ਤੁਹਾਡੀ ਵੇਟ ਕਰ ਰਿਹਾ। ਜੋ ਮਰਜ਼ੀ ਕਰੋ, ਕੰਮ ਕਾਰ ਕਰੋ, ਆਪਣੇ ਸਕੂਲਾਂ ਨੂੰ ਠੀਕ ਕਰਾਓ, ਆਪਣੇ ਪਿੰਡਾਂ ਦੇ ਵਿੱਚ ਗਰਾਊਂਡਾਂ ਨੂੰ ਠੀਕ ਕਰਾਓ, ਲਾਇਬ੍ਰੇਰੀਆਂ ਬਣਾਓ, ਹਸਪਤਾਲ ਬਣਾਓ, ਜੋ ਵੀ ਤੁਸੀਂ ਕਰਨਾ ਆ ਕੇ ਕਰੋ, ਤੁਹਾਨੂੰ ਕਿਸੇ ਕਿਸਮ ਦੀ ਕੋਈ ਰੁਕਾਵਟ ਨਹੀਂ ਆਉਣ ਦਿਆਂਗੇ। ਇਹ ਸਾਡੀ ਅੱਜ ਦੀ NRI ਮਿਲਣੀ ਦਾ ਜਿਹੜਾ ਅਰਥ ਸੀਗਾ, ਇਹ ਬਹੁਤ ਵਧੀਆ ਅੱਜ ਦੀ NRI ਮਿਲਣੀ ਹੋਈ।
ਅੱਜ ਕਿਸ ਤਰ੍ਹਾਂ ਦੇ ਕੇਸ ਆਏ ਨੇ ਜ਼ਿਆਦਾਤਰ? NRIs ਦੀ ਸ਼ਿਕਾਇਤਾਂ ਕੀ ਨੇ?
ਨਹੀਂ, NRI ਦੀਆਂ ਦੋ ਤਿੰਨ ਸ਼ਿਕਾਇਤਾਂ ਨੇ। ਇੱਕ ਉਹਨਾਂ ਦੇ ਪ੍ਰਾਪਰਟੀ ਦੇ ਕੇਸ ਆਉਂਦੇ ਆ ਜ਼ਿਆਦਾ, ਦੂਜੇ ਕੋ ਜਿਹੜੇ ਸ਼ਾਦੀਆਂ ਦੇ, ਵਿਆਹ ਸ਼ਾਦੀਆਂ ਦੇ ਕੇਸ ਆ ਜਿਹੜੇ, ਉਹ ਡਿਸਪਿਊਟ ਨੇ ਲੋਕਾਂ ਦੇ, ਉਹ ਵੀ ਕਰਦੇ ਆ। ਕੋਈ ਕੁੜੀ ਮੁੰਡਾ, ਕੋਈ ਮੁੰਡਾ ਵਿਆਹ ਕਰਾ ਕੇ ਚਲਾ ਗਿਆ, ਉਹ ਕੁੜੀ ਕੋਲੋਂ ਪੈਸੇ ਲੈ ਗਿਆ, ਕੋਈ ਲੜਕੀ ਏਦਾਂ ਚਲੀ ਗਈ, ਉਹ ਵੀ ਸਾਡੇ ਕੋਲ ਕੇਸ ਜਿਹੜੇ ਆਉਂਦੇ ਆ। ਮੁੱਖ ਜਿਹੜੇ ਕੇਸ ਲੋਕਾਂ ਦੀਆਂ ਪ੍ਰਾਪਰਟੀਆਂ ਦੇ ਆ ਜਾਂ ਜਿਹੜੇ ਪ੍ਰਾਪਰਟੀਆਂ ਦੇ ਵੀ। ਮੈਂ ਇੱਕ ਗੱਲ ਹੋਰ ਮੀਡੀਆ ਦੇ ਥਰੂ ਕਹਿਣਾ ਚਾਹੁੰਦਾ ਕਿ ਜ਼ਿਆਦਾਤਰ ਕੇਸ ਆਉਂਦੇ ਆ ਫੈਮਿਲੀ ਦੇ। ਫੈਮਿਲੀ ਦੇ NRI ਜਿਹੜਾ ਕਹਿੰਦਾ ਜੀ ਮੇਰੇ ਭਰਾ ਨੇ ਕਬਜ਼ਾ ਕਰ ਲਿਆ ਜੀ, ਮੇਰੇ ਚਾਚੇ ਦੇ ਪੁੱਤਾਂ ਨੇ ਕਬਜ਼ਾ ਕਰ ਲਿਆ, ਮੇਰੇ ਮਾਮੇ ਦੇ ਪੁੱਤਾਂ ਨੇ ਕਬਜ਼ਾ ਕਰ ਲਿਆ। ਕਈ ਥਾਵਾਂ ਤੇ ਪਿਓ ਕਹਿੰਦੇ ਆ ਮੇਰੀ ਜਾਇਦਾਦ ਤੇ ਪੁੱਤਾਂ ਨੇ ਕਬਜ਼ਾ ਕਰ ਲਿਆ। ਸਰ, ਮੇਰੀ ਹੱਥ ਜੋੜ ਕੇ ਬੇਨਤੀ, ਆਪਾਂ ਪੰਜਾਬੀ ਆ, ਆਪਾਂ ਸਿੱਖ ਆ, ਆਪਣੇ ਪਰਿਵਾਰਾਂ ਦੀ, ਆਪਣੇ ਫੈਮਿਲੀ ਮੈਂਬਰਾਂ ਦੇ ਕਬਜ਼ਾ ਨਾ ਕਰੋ। ਅਸੀਂ ਪਿਛਲੇ 2-3 ਸਾਲ ਤੋਂ ਇਹ NRI ਮਿਲਣੀਆਂ ਕਰ ਰਹੇ ਔਰ ਇਹਨਾਂ NRI ਮਿਲਣੀਆਂ ਦੇ ਵਿੱਚ ਇੱਕ ਵੀ, ਆ ਮੰਤਰੀ ਸਾਹਿਬ ਲਈ ਕੁਰਸੀ ਲਾ ਕੇ, ਔਰ ਇੱਕ ਵੀ ਜਿਹੜਾ ਕੇਸ ਇਦਾਂ ਦਾ ਨਹੀਂ ਆਇਆ ਕਿ ਕਿਸੇ ਨੇ ਪੰਜਾਬ ਦੀ ਹੱਦ ਤੋਂ ਬਾਹਰ ਆ ਕੇ, ਕਿਸੇ ਨੇ, ਕੋਈ ਯੂਪੀ ਵਾਲੇ ਨੇ, ਦਿੱਲੀ ਵਾਲੇ ਨੇ, ਹਰਿਆਣੇ ਵਾਲੇ ਨੇ, ਬਿਹਾਰ ਵਾਲੇ ਨੇ ਸਾਡੀ ਕਿਸੇ ਪ੍ਰਾਪਰਟੀ ਤੇ ਕਬਜ਼ਾ ਕੀਤਾ ਹੋਵੇ। ਇੱਕ ਕੇਸ ਇਦਾਂ ਦਾ ਅੱਜ ਤੱਕ ਨਹੀਂ ਆਇਆ। ਜਦੋਂ ਆਉਂਦਾ, ਉਦੋਂ ਇਹੀ ਕੇਸ ਆਉਂਦਾ ਜੀ, ਮੇਰੇ ਚਾਚੇ ਦੇ ਪੁੱਤਾਂ ਨੇ ਕਰਤਾ ਜੀ, ਮੇਰੇ ਵੱਡੇ, ਅੱਜ ਵੀ ਇੱਕ ਕੇਸ ਆ ਰਿਹਾ ਸੀਗਾ ਕਿ ਮੇਰੇ ਵੱਡੇ ਭਾਈ ਸਾਹਿਬ ਨੇ ਮੇਰਾ ਆਹ ਕੁਛ ਮੱਲ ਲਿਆ। ਸੋ ਮੇਰੀ ਬੇਨਤੀ ਹੈ ਭਰਾਓ, ਆਪਾਂ ਆਪਣਿਆਂ ਦੀਆਂ ਜਾਇਦਾਦਾਂ ਕਿਉਂ ਮੱਲਦੇ ਹਾਂ? ਆਪਾਂ ਨੂੰ ਨਹੀਂ ਲੋੜ, ਆਪਾਂ ਕਿਸੇ ਦੀਆਂ ਵੀ ਨਾ ਮੱਲੀਏ, ਆਪਾਂ ਆਪਣੇ ਪਰਿਵਾਰਾਂ ਦੀਆਂ ਵੀ ਨਾ ਮੱਲੀਏ। ਇਹ ਸਾਡੇ ਹੈਰੀਟੇਜ ਦੇ ਵਿੱਚ, ਸਾਡੇ ਸੱਭਿਆਚਾਰ ਦੇ ਵਿੱਚ ਇਹ ਕਿਤੇ ਸ਼ਾਮਲ ਨਹੀਂ ਕਿ ਆਪਾਂ ਆਪਣੇ ਫੈਮਲੀਆਂ ਦੇ ਜਿਹੜੀਆਂ ਉਹ ਪ੍ਰਾਪਰਟੀਆਂ ਮੱਲਣੀਆਂ। ਸੋ ਅੱਜ ਵੀ ਕੇਸ ਆਏ ਆ, ਮੈਂ ਤਾਂ ਬੇਨਤੀ ਕਰ ਸਕਦਾ, ਬਾਕੀ ਕਾਨੂੰਨੀ ਤੌਰ ਤੇ ਜੋ ਜਾਇਜ਼ ਮਦਦ ਹੁੰਦੀ ਆ ਉਹ ਅਸੀਂ ਕਰਦੇ ਹਾਂ।
ਧਾਲੀਵਾਲ ਸਾਹਿਬ,
सर, अभी तक जितनी भी NRIs मिलनी हुई है आपकी, टोटल कितने अभी तक आंकड़े आपके पास आए कि इतनी मिलनी में इतनी शिकायतें आपके पास आई और कितनी टोटल सबको मिला और कितनी हल हो चुकी है अब तक?
ਜਿਹੜੀ ਅਸੀਂ ਪਹਿਲਾਂ ਕੀਤੀਆਂ 9 ਮਿਲਣੀਆਂ।
ਨਹੀਂ, ਜਿਹੜੀ ਸਾਰੇ
ਨਾ ਨਾ ਨਾ, ਜਿਹੜੀਆਂ 9 ਮਿਲਣੀਆਂ ਕੀਤੀਆਂ ਸੀ, ਉਹਦੇ ਚ ਸਾਡੇ ਕੋਲ 2000 ਕੇਸ ਆਇਆ ਸੀਗਾ 9 ਮਿਲਣੀਆਂ ਚ 2 ਸਾਲਾਂ ਚ, ਔਰ ਅਸੀਂ 1800 ਕੇਸ ਜਿਹੜਾ ਹੱਲ ਕਰਤਾ। 200 ਕੇਸ ਅਜੇ ਬਾਕੀ ਬਕਾਇਆ ਪਿਆ ਜਿਹੜੇ ਕੋਰਟਾਂ ਦੇ ਵਿੱਚ ਕੇਸ ਚੱਲਦੇ। ਹੋਰ ਕੋਈ ਸਾਡੀ ਉਹ ਸਾਡੇ ਮਤਲਬ ਵੱਸ 'ਚ ਨਹੀਂ, ਕੋਈ ਦਾ ਕਿਸੇ ਦਾ ਹਾਈ ਕੋਰਟ 'ਚ ਆ, ਕਿਸੇ ਦਾ ਸੈਸ਼ਨ ਕੋਰਟ 'ਚ ਆ, ਕਿਸੇ ਦਾ ਕਿਸੇ ਕੋਰਟ ਦੇ ਵਿੱਚ ਆ। ਉਹ ਵੀ ਪਰ ਅਸੀਂ ਲੱਗੇ ਆ, ਅਗਲੇ ਦੀ ਮਦਦ ਕਰਨ ਲੱਗੇ ਆ। ਹੁਣ ਜਿਹੜੀਆਂ ਸ਼ੁਰੂ ਹੋਈਆਂ, ਮੈਂ ਤੁਹਾਨੂੰ ਪਹਿਲਾਂ ਦੱਸਤਾ ਕਿ ਪਿਛਲੀ ਵਾਰ ਸਾਡੇ ਕੋਲ 100 ਕੇਸ ਸੀਗਾ, ਐਤਕਾਂ ਸਾਡੇ ਕੋਲ 1 3 ਕੇਸ 103 ਆਏ ਆ। ਪਿਛਲੀ ਵਾਰ ਆਨਲਾਈਨ 25 ਬੰਦਿਆਂ ਨੇ ਮਤਲਬ ਸਾਨੂੰ ਆਪਣੇ ਮਸਲੇ ਜਿਹੜੇ ਦੱਸੇ ਸੀ, ਅੱਜ ਦੀ NRI ਮਿਲਣੀ ਦੇ ਵਿੱਚ 49 ਬੰਦਿਆਂ ਨੇ ਜਿਹੜੇ ਆਪਣੇ ਕੇਸ ਦੱਸੇ।
ਇੱਕ ਇਹਦੇ 'ਚ ਇਹ ਦੱਸਿਓ ਜੀ, ਜਿਹੜੇ ਕਈ ਲੋਕ ਕਹਿੰਦੇ ਨੇ ਵੀ ਸਾਡੇ ਬਹੁਤ ਲੰਮੇ ਕੇਸ ਖਿੱਚੇ ਗਏ, ਕਿਸੇ ਮੁਲਾਜ਼ਮ ਜਾਂ ਅਫਸਰਾਂ ਤੇ ਵੀ ਕੋਈ ਕਾਰਵਾਈ ਕਰੀ ਹੈ? ਕਿਉਂਕਿ ਉਹਨਾਂ 'ਚ ਬਹੁਤ ਵੱਡਾ ਰੋਲ ਹੈ ਵੀ ਇਹਨਾਂ ਨੇ ਜਿਹਨਾਂ ਨੇ ਡਿਲੇ ਕਰੇ ਨੇ ਮਾਮਲੇ, ਉਹਦੇ 'ਚ ਨਹੀਂ ਹੋਈ ਕਿਸੇ ਤੇ ਕੋਈ ਕਾਰਵਾਈ?
ਨਹੀਂ ਜੀ, ਮੈਂ ਪਹਿਲਾਂ ਕਾਰਵਾਈ ਕੀਤੀ ਆ, ਉਹ ਪਿਛਲੇ ਸਾਲਾਂ 'ਚ ਕਾਰਵਾਈ ਕੀਤੀ ਆ, ਕਈ ਥਾਵਾਂ ਤੇ ਕਾਰਵਾਈਆਂ ਕੀਤੀਆਂ, ਕਿਉਂਕਿ NRI ਦੇ ਜਿਹੜੇ ਮਸਲੇ ਆ, ਜ਼ਿਆਦਾਤਰ ਜਿਹੜੇ ਪ੍ਰਾਪਰਟੀ ਦੇ ਮਸਲੇ ਆ, ਉਹ ਜਾਂ ਤੇ ਥਾਣੇ ਨਾਲ ਸੰਬੰਧਿਤ ਹੈ ਜਾਂ ਉਹਨਾਂ ਨੂੰ ਤਹਿਸੀਲਦਾਰ ਤੇ ਪਟਵਾਰੀ ਜਿਹੜਾ ਉਹ ਤੰਗ ਕਰਦਾ।
NRI corruption ਦੀ ਬਹੁਤ ਗੱਲ ਕਰਦੇ ਨੇ ਜੀ।
ਹਾਂਜੀ ਜੀ, ਉਹੀ ਕਰਪਸ਼ਨ, ਉਹ ਜਾਂਦੇ ਉੱਥੇ ਮਾਲ ਮਹਿਕਮੇ 'ਚ ਜਾਂ ਕਰਪਸ਼ਨ ਹੁੰਦੀ ਆ ਜਾਂ ਪੁਲਿਸ ਦੇ ਜਿਹੜੇ ਥੱਲੇ ਮੁਲਾਜ਼ਮ ਆ, ਉਹ ਪੁਲਿਸ ਦੇ ਬੜੇ ਚੰਗੇ ਅਫਸਰ ਵੀ ਆ ਸਾਡੇ ਕੋਲ ਜਿਹੜੇ ਉਹਨਾਂ ਦੀ ਮਦਦ ਵੀ ਬੜੀ ਕਰਦੇ ਆ, ਔਰ ਉਹਨਾਂ ਤੇ ਅਸੀਂ ਕਈ ਵਾਰ ਕਾਰਵਾਈਆਂ ਕੀਤੀਆਂ ਔਰ ਅਸੀਂ ਡਾਇਰੈਕਟ ਮੈਸੇਜ ਦਿੱਤਾ ਕਿ ਜਿਹੜਾ ਵੀ ਬੰਦਾ, ਜਿਹੜਾ ਵੀ ਸਾਡਾ ਅਫਸਰ, ਕੋਈ ਵੀ ਸਾਡਾ ਅਧਿਕਾਰੀ ਜੇ ਕਿਸੇ NRI ਦੀ ਪ੍ਰਾਪਰਟੀ ਦੇ ਮੱਲਣ ਦੇ ਵਿੱਚ, ਮਲਾਉਣ ਦੇ ਵਿੱਚ ਸ਼ਾਮਲ ਹੋਇਆ, ਤਾਂ ਉਹਦੇ ਖਿਲਾਫ ਕਿਉਂ ਨਹੀਂ ਕਾਰਵਾਈ ਕਰਾਂਗੇ। ਸਾਡੀ ਬਣਦੀ ਆ ਕਾਰਵਾਈ, ਠੋਕ ਕੇ ਕਰਾਂਗੇ ਅਸੀਂ।
ਤੁਸੀਂ ਤਾਂ ਕਹਿ ਰਹੇ ਹੋ 2 ਸਾਲਾਂ ਦੇ ਵਿੱਚ 2000 ਕੇਸ ਜਿਹੜੇ ਸੋਲਵ ਕੀਤੇ। ਤੁਹਾਡੇ ਤੋਂ ਪਹਿਲਾਂ ਜਿਹੜੀ ਮੰਤਰੀ ਸੀਗੇ ਸਰਕਾਰ ਕੋ, ਪਿਛਲੀ ਸਰਕਾਰ, ਉਹਨਾਂ ਨੇ ਕਿੰਨੇ ਕੇਸ ਸੋਲਵ ਕੀਤੇ ਸੀ 5 ਸਾਲਾਂ ਦੇ?
ਮੈਨੂੰ ਪਤਾ ਨਹੀਂ ਉਹਨਾਂ ਨੇ ਕੀਤੇ ਕਿ ਨਹੀਂ ਕੀਤੇ, ਮੇਰਾ ਖਿਆਲ ਤਾਂ ਕੀਤਾ ਹੀ ਕੋਈ ਨਹੀਂ। ਸਾਡੇ ਕੋਲ ਇਦਾਂ ਦਾ ਕੋਈ ਰਿਕਾਰਡ ਨਹੀਂ, ਨਾ ਕਿਸੇ ਨੇ ਮਿਲਣੀਆਂ ਕੀਤੀਆਂ। ਅਸੀਂ ਸਭ ਪ੍ਰੈਕਟੀਕਲ ਮਿਲਣੀਆਂ ਕੀਤੀਆਂ, ਜਿਹੜੀਆਂ ਨੌ ਕੀਤੀਆਂ ਉਹ ਵੀ ਤੁਹਾਨੂੰ ਦਿਖਾਈਆਂ ਸਾਹਮਣੇ। ਲੋਕ ਆਉਂਦੇ ਆਪ ਆ ਕੇ ਆਪਣੇ ਕੇਸ ਦੱਸਦੇ ਆ। ਜਿਹੜਾ ਅੱਜ ਵੀ ਕੀਤੀ ਆ ਜਾਂ 4 ਦਸੰਬਰ ਨੂੰ ਆਨਲਾਈਨ ਹੈ, ਉਹ ਤਾਂ ਸਭ ਨੂੰ ਸੁਣੀ ਜਾ ਰਹੀ ਹੈ, ਸਭ ਦੇਖ ਰਹੇ। ਸਮਝੇ ਕਿ ਨਹੀਂ ਗੱਲ? ਮੈਨੂੰ ਪਿਛਲੀਆਂ ਸਰਕਾਰਾਂ ਦਾ ਯਾਰ ਕੱਲ੍ਹ ਹੀ ਚੇਤਾ ਕਰਾਉਂਦੇ ਤੁਸੀਂ। ਜੇ ਉਹ ਕਿਤੇ ਹੋਇਆ ਹੁੰਦਾ ਤੇ ਆ ਸਾਡੇ ਕੋਲ ਥੋੜਾ ਆਉਂਦੇ। ਜਿਹੜੇ ਬੰਦੇ ਕਹਿੰਦੇ 5 ਸਾਲ ਹੋ ਗਏ ਧੱਕੇ ਖਾਂਦਿਆਂ ਨੂੰ, 7 ਸਾਲ ਹੋ ਗਏ ਧੱਕੇ ਖਾਂਦਿਆਂ ਨੂੰ, ਉਹਨਾਂ ਦੇ ਧੱਕੇ ਲੋਕ ਜ਼ਿਆਦਾ ਸਾਡੇ ਕੋਲ ਆਉਂਦੇ, ਹੋਰ ਕਿੱਥੋਂ ਆਈ?